ਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ Gill Dairy Farm ਤੇ। ਲੋ ਜੀ, ਸ਼ਾਮ ਦਾ ਟਾਈਮ ਹੈ ਜੀ ਆਪਣਾ। ਪਸ਼ੂ ਮਾਲ, ਠੀਕ ਹੈ, ਆਪਣਾ ਬੱਕਰੀ ਖਾ ਰਹੀ ਹੈ ਹਰੇ ਚਾਰਾ। ਪੱਠੇ ਕੁਤਰੇ ਸੀ, ਹਰਿਆ ਚਾਰਾ ਕੁਤਰਿਆ ਸੀ, ਪਾਤਾ ਆਪਾਂ। ਠੀਕ ਹੈ ਜੀ, ਬਸ ਲਾਸਟ ਡਾਈਟ ਇਹਨਾਂ ਦੀ ਸ਼ਾਮ ਵਾਲੀ, ਉਸ ਤੋਂ ਬਾਅਦ ਬੰਦ। ਤੇ ਅੱਜ ਡਾਈਟ ਦੀ ਗੱਲ ਤੋਂ ਚੇਤਾ ਆ ਗਿਆ ਸੱਚ, ਇੱਕ ਅੱਜ ਨਾ ਆਪਣੇ ਘਰੇ ਸੱਜਣ ਭਰਾ ਆਇਆ ਇੱਕ, ਤੇ ਗੱਲ ਕਰਦੇ, ਕਹਿੰਦਾ ਯਾਰ ਮੈਂ ਬੱਕਰੀਆਂ ਰੱਖਣੀਆਂ ਪਰ ਮੈਨੂੰ ਡਰ ਲੱਗਦਾ। ਮੈਂ ਕੀ ਡਰ ਲੱਗਦਾ? ਕਹਿੰਦਾ ਯਾਰ ਮੇਰੇ ਤਾਂ ਰਿਸ਼ਤੇਦਾਰ ਰਹਿੰਦੇ, ਤੂੰ ਪੰਗਾ ਨਾ ਲੈ ਲਈ, ਬੱਕਰੀ ਤਾਂ ਰੱਜਦੀ ਨਹੀਂ। ਮੈਂ ਬੱਕਰੀ ਨਹੀਂ ਰੱਜਦੀ? ਮੈਂ ਇਹ ਕੀ ਗੱਲ ਹੋਈ, ਬੱਕਰੀ ਰੱਜਦੀ ਕਿਉਂ ਨਹੀਂ? ਕਹਿੰਦਾ ਨਾ ਨਾ, ਕਹਿੰਦਾ ਇਹ ਤਾਂ ਬਹੁਤ ਖਾਂਦੀਆਂ ਨੇ, ਵੀ ਇਹ ਤਾਂ ਖਾਈ ਜਾਂਦੀਆਂ ਨੇ ਅਤੇ ਪਿੱਛੋਂ ਬਿੰਗਣਾ ਕਰੀ ਜਾਂਦੀਆਂ ਨੇ, ਖਾਈ ਜਾਂਦੀਆਂ। ਮੈਂ ਕਿਹਾ ਕਮਲਿਆ ਵਹਿਮ ਹੈ ਤੇਰਾ। ਮੈਂ ਕਿਹਾ ਇਹੋ ਜਿਹਾ ਦੁਨੀਆ 'ਤੇ ਕਿਹੜਾ ਕੋਈ ਜਾਨਵਰ ਨਹੀਂ ਹੈ ਜਿਹੜਾ ਨਹੀਂ ਰੱਜਦਾ। ਸਭ ਰੱਜਦੇ ਨੇ, ਸਭ ਦਾ ਲੀਵਰ ਹੁੰਦਾ, ਸਭ ਦਾ ਪਾਚਨ ਦੀ ਇੱਕ ਮਰਿਆਦਾ ਹੁੰਦੀ ਹੈ, ਠੀਕ ਹੈ ਜੀ। ਬੱਕਰੀ ਵੀ ਜ਼ਿਆਦਾ ਖਾ ਲਏ ਤਾਂ ਇਹਨੂੰ ਵੀ ਮੋਕ ਲੱਗ ਜਾਂਦੀ ਹੈ। ਆਂਦਾ ਅੱਛਾ। ਮੈਂ ਹਾਂ, ਮੈਂ ਇਹ ਤਾਂ ਫਿਰ HF ਗਾਵਾਂ ਰੱਜਦੀਆਂ ਹੀ ਨਹੀਂ, ਜਿੰਨਾ HF ਗਾਵਾਂ ਖਾਂਦੀਆਂ ਕੋਈ ਨਹੀਂ ਖਾਂਦੀਆਂ। ਮੈਂ ਕਿਹਾ ਮੇਰੇ ਕੋਲ ਹੈਗੀਆਂ ਨੇ, ਮੈਨੂੰ ਪਤਾ ਕਿੰਨੀ ਡਾਈਟ ਉਹਨਾਂ ਨੂੰ, ਤਾਂ ਭਾਵੇਂ ਸਾਰਾ ਦਿਨ ਪਾਈ ਰੱਖੋ, ਸਾਰਾ ਦਿਨ ਖਾਂਦੀਆਂ ਰਹਿੰਦੀਆਂ। ਅਤੇ ਬੱਕਰੀ ਤਾਂ ਮੈਂ ਇਹੋ ਜਿਹਾ ਜਾਨਵਰ ਹੈ, ਇਹ ਤਾਂ ਬੰਦੇ 'ਚ ਹਿੰਮਤ ਚਾਹੀਦੀ, ਜੇ ਦੋ ਲੱਤਾਂ ਕੰਮ ਕਰਦੀ ਨਾ ਬੰਦੇ ਦੀ ਅਤੇ 3-4 ਫੁੱਟ ਹੀ ਸੋਟੀ ਨਾ, ਤਾਂ ਜਿੱਥੇ ਮਰਜ਼ੀ ਘੁਮਾ ਕੇ ਅਤੇ ਫਰੀ 'ਚ ਇਹਨਾਂ ਨੂੰ ਵੀ ਆਪਾਂ ਰਜਾ ਸਕਦੇ ਹਾਂ ਕੰਮ, ਠੀਕ ਹੈ। ਇਹ ਤਾਂ ਥੋੜ੍ਹੀ ਜਿਹੀ ਜਗ੍ਹਾ 'ਤੇ ਵੀ ਰੱਜ ਰੁੱਜ ਆਉਂਦੀਆਂ, ਸੜਕ 'ਤੇ ਘੁੰਮ ਆਉਣੀਆਂ, ਪੱਕੀ 'ਤੇ ਕਿਤੇ ਵੀ ਲਾ ਲਾ ਤੂੰ, ਅਤੇ ਹੋਰ ਆਪਾਂ ਜਾਨਵਰ ਖੁੱਲ੍ਹਾ ਨਹੀਂ ਛੱਡ ਸਕਦੇ। ਅਤੇ ਮੈਂ ਭਰਾ ਡਰਨ ਵਾਲੀ ਗੱਲ ਨਹੀਂ ਹੈਗੀ, ਐਵੇਂ ਕਿਸੇ ਦੇ ਮਗਰ ਨਹੀਂ ਲੱਗੀ। ਜੇ ਤੇਰਾ ਮਨ ਕਰਦਾ ਨਾ, ਕਹਿੰਦਾ ਮੇਰਾ ਮਨ ਬੜਾ ਜੀਅ ਕਰਦਾ ਬੱਕਰੀ ਦਾ ਧੰਦਾ ਸ਼ੁਰੂ ਕਰਨ ਨੂੰ ਕੰਮ, ਅਤੇ ਮੈਨੂੰ ਪਰ ਡਰਾਇਆ। ਮੈਂ ਕਿਹਾ ਡਰਨਾ ਵੀਰੇ, ਆਪਾਂ ਹੈਗੇ, ਜੇ ਤੇਰਾ ਨਾ ਹੀ ਲੱਗਾ ਤਾਂ ਮੇਰੇ ਕੋਲ ਛੱਡ ਜੀ, ਮੈਂ ਆਪੇ ਰਜਾ ਲਿਆ ਕਰੂੰ, ਠੀਕ ਹੈ। ਤੂੰ ਮੇਰੇ ਆਖੇ ਸਿਰਫ ਤਿੰਨ ਟਾਈਮ ਹੀ ਪਾ ਦਿਆ ਕਰੀ ਇਹਨਾਂ ਨੂੰ, ਸਵੇਰੇ, ਦੁਪਹਿਰੇ ਅਤੇ ਸ਼ਾਮ ਨੂੰ, ਬਸ, ਠੀਕ ਹੈ। ਤਿੰਨ ਟਾਈਮਾਂ 'ਚ ਹੀ ਬੱਕਰੀ ਰੱਜ ਜਾਂਦੀ ਅਤੇ ਪਾਉਣ ਦਾ ਤਰੀਕਾ ਹੋਣਾ ਚਾਹੀਦਾ, ਠੀਕ ਹੈ। ਮੈਂ ਕਿਹਾ ਮੈਂ ਕੋਈ ਸਾਰਾ ਦਿਨ ਥੋੜ੍ਹਾ ਪਾਈ ਜਾਂਦਾ ਇਹਨੂੰ। ਮੈਂ ਵੇਖ ਲਾ ਆਪਣੇ ਕਿੰਨੇ ਕੁ ਜਾਨਵਰ ਨਾਲੇ ਘਰੇ ਰਹਿੰਦੇ ਆ, ਕਿੰਨੇ ਕੁ ਕਮਜ਼ੋਰ ਨੇ। ਮੈਂ ਦੱਸ ਆਪਣੇ ਜਾਨਵਰ ਹੱਸਦੇ ਖੇਡਦੇ ਨੱਚਦੇ ਫਿਰਦੇ ਆ, ਠੀਕ ਹੈ, ਠੀਕ ਹੈ। ਅਤੇ ਹਾਂ ਪੁੱਤ, ਆ ਮੇਰਾ ਸ਼ੇਰ, ਠੀਕ ਹੈ, ਦੱਸੋ ਕਿਹੜੇ ਬੰਨੇ ਕਮਜ਼ੋਰ ਆ? ਠੀਕ ਹੈ, ਰੱਜਾ ਫਿਰਦਾ ਨਾ। ਅਤੇ ਮੈਂ ਇਹਨੂੰ ਗੱਲ ਕਹੀ, ਮੈਂ ਕਿਹਾ ਕੋਈ ਗੱਲ ਨਹੀਂ ਵੀਰੇ, ਤੂੰ ਕੰਮ ਸ਼ੁਰੂ ਕਰ, ਬਹੁਤ ਵਧੀਆ ਧੰਦਾ ਬਿਜ਼ਨਸ ਆ, ਠੀਕ ਹੈ। ਇਹ ਤਾਂ ਫਰੀ ਦਾ ਵੀ ਧੰਦਾ ਅਤੇ ਇਹਨੂੰ ਆਪਾਂ ਥੋੜ੍ਹੀ ਜਿਹੀ ਜਗ੍ਹਾ 'ਤੇ ਵੀ ਰੱਖ ਸਕਦੇ ਹਾਂ। ਮੈਂ ਠੀਕ ਹੈ, ਮੈਂ ਕਿਹਾ ਮੈਂ ਇਹਨੂੰ ਗੱਲ ਦੱਸੀ, ਮੈਂ ਨੀਰਾ ਸੁੱਟਿਆ, ਮੈਂ ਇਹਨੂੰ ਅੱਜ 5-6 ਮਹੀਨੇ ਹੋ ਗਿਆ, 22-23 ਕੁਇੰਟਲ ਆਪਣੇ ਚਲੋ 600-700 ਨੂੰ ਆ ਜਾਂਦਾ ਨੇੜੇ ਆਪਣੇ ਰਾਜਸਥਾਨ, ਅਤੇ ਅਜੇ ਤੱਕ ਮੇਰਾ ਚੱਲੀ ਜਾਂਦਾ। ਮੈਂ ਕਿਹਾ ਕੋਈ ਡਰਨ ਵਾਲੀ ਗੱਲ ਨਹੀਂ। ਫਿਰ ਉਹਨੂੰ ਵੀਰ ਨੂੰ ਸਮਝਾਇਆ, ਫਿਰ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਕਰਦਾ ਸ਼ੁਰੂ, ਮੇਰੇ ਨਾਲ ਹੈ। ਮੈਂ ਕਿਹਾ ਤੇਰੇ ਨਾਲ ਹੈ। ਅਤੇ ਕਈਆਂ ਦੇ ਤਾਂ ਉਹ ਗੱਲ ਉਹੀ ਕਰਦੇ ਨਾ ਵੀਰੋ, ਕਈਆਂ ਦੇ ਤਾਂ ਦਿਲ 'ਚ ਵਹਿਮ ਹੀ ਇੰਨਾ ਬੈਠਾ ਹੋਇਆ ਵੀ ਪਤਾ ਨਹੀਂ ਬੱਕਰੀ ਕਿੰਨਾ ਕੁ ਖਾ ਜਾਂਦੀ ਹੈ। ਵੀਰੇ ਬੱਕਰੀ ਇੰਨੀ ਡਾਈਟ ਨਹੀਂ ਹੁੰਦੀ ਜਿੰਨੀ ਆਪਾਂ ਨੂੰ ਲੋਕ ਡਰਾਵਾ ਦਿੰਦੇ। ਇਹ ਬੜੀ ਵਾਰੀ ਸੁਣਿਆ ਮੈਂ, ਅੱਜ ਨਹੀਂ ਪਹਿਲੀ ਵਾਰ ਸੁਣਿਆ, ਬੜੇ ਵਾਰੀ ਸੁਣਿਆ, ਕਹਿੰਦੇ ਬੱਕਰੀ ਤਾਂ ਰੱਜਦੀ ਨਹੀਂ। ਜੇ ਬੰਦਾ ਪੁੱਛੇ ਬੱਕਰੀ ਕਿਉਂ ਨਹੀਂ ਰੱਜਦੀ, ਆਹ ਵੇਖ ਲਓ, ਰੱਜਦੀ ਕਿਉਂ ਨਹੀਂ? ਆਹ ਪੱਠੇ ਪਾਏ ਨੇ ਲਾਗੇ, ਹਰਿਆ ਪਾਇਆ, ਆਹ ਦੇਖੋ ਖਾਂਦੇ ਨੇ, ਠੀਕ ਹੈ ਜੀ। ਆਹ ਵੇਖਦਾ ਹੀ ਨਹੀਂ ਪਿਆ ਲੈ ਤੁਹਾਡੇ ਸਾਹਮਣੇ ਆਪਣਾ ਦੇਖੋ ਜਾਨਵਰ ਵੇਖਦਾ ਨਹੀਂ, ਲੈ ਹਰਿਆ ਚਾਰਾ ਪਾਇਆ ਹੋਇਆ, ਠੀਕ ਹੈ।
ਤੇ ਰੱਜਦੀ ਕਿਉਂ ਨਹੀਂ? ਰੱਜਿਆ ਤਾਂ ਹੀ ਪਿੱਛੇ ਹਟਿਆ, ਜੇ ਭੁੱਖਾ ਹੁੰਦਾ ਤੇ ਆਪੇ ਉੱਥੇ ਖਾਂਦਾ। ਠੀਕ ਹੈ ਜੀ, ਉਹ ਬੈਠੀ ਇੱਕ, ਠੀਕ ਹੈ, ਤਾਂ ਇੱਕ ਵਹਿਮ ਪਾਤਾ ਬਸ ਆਪਣੇ ਲੋਕਾਂ ਨੇ ਵੀ ਪਤਾ ਨਹੀਂ ਕਿੰਨਾ ਕੁ ਖਾ ਜਾਂਦੀ। ਵੀਰੇ, ਬੱਕਰੀ ਦੀ ਕੋਈ ਜ਼ਿਆਦਾ ਵੱਡੀ ਡਾਈਟ ਨਹੀਂ ਹੈਗੀ, ਇਹਨੂੰ ਪਾਉਣ ਦਾ ਤਰੀਕਾ ਹੋਣਾ ਚਾਹੀਦਾ। ਠੀਕ ਹੈ, ਚਲੋ ਇਹ ਇੱਕਦਮ ਮੰਨਦੇ ਜ਼ਰੂਰ ਆ ਵੀ ਇੱਕ ਕਿਸੇ ਚੀਜ਼ ਨੂੰ ਰੱਖਦੇ ਆ, ਇੱਕਦਮ ਟੁੱਟ ਕੇ ਜ਼ਰੂਰ ਪੈਂਦੀ, ਭੱਜਦੀ ਆ, ਪਤਾ ਨਹੀਂ ਕੀ ਆ। ਫਿਰ ਉਸ ਤੋਂ ਬਾਅਦ ਇਹ ਦੋ ਕੁ ਵਾਰੀ ਮੂੰਹ ਮਾਰ ਕੇ ਆਪੇ ਵੇਖ ਲੈਂਦਾ ਵੀ ਜੇ ਤਾਂ ਖਾਣ ਵਾਲੀ ਤਾਂ ਖਾਂਦੀ, ਨਹੀਂ ਤੇ ਨਹੀਂ, ਹਟ ਜਾਂਦੀ ਪਿੱਛੇ। ਤੇ ਵੀਰੋ, ਜਿੰਨੇ ਵੀ ਕੰਮ ਸ਼ੁਰੂ ਕਰਨਾ, ਇਹ ਆਹ ਚੀਜ਼ ਵੇਖ ਕੇ ਨਾ ਵੀ ਡਰਿਓ ਵੀ ਬੱਕਰੀ ਰੱਜਦੀ ਨਹੀਂ, ਇਹ ਤਾਂ ਦਿਲ 'ਚੋਂ ਵਹਿਮ ਕੱਢ ਦਿਓ। ਜਿਹਦੀ ਇੱਛਾ ਹੈਗੀ ਤੇ ਕੰਮ ਸ਼ੁਰੂ ਕਰੋ, ਜਿਹਦੀ ਇੱਛਾ ਕਰਦੀ ਹੈ। ਠੀਕ ਹੈ ਜੀ। ਤੇ ਇਹਦੇ ਵਰਗਾ ਫ੍ਰੀ ਵਰਗਾ, ਇਹਦੇ ਵਰਗਾ ਬਿਜ਼ਨਸ ਵੀ ਹੈ ਨਹੀਂ। ਜੇ ਬੰਦੇ ਦਾ, ਕਹਿੰਦੇ ਹੁੰਦੇ ਨਾ, ਹਿੰਮਤ ਹੋਵੇ ਨਾ ਤੇ ਬੰਦਾ ਇਹਨਾਂ ਨੂੰ ਫ੍ਰੀ 'ਚ ਘੁਮਾ ਕੇ ਵੀ ਪਾਲ ਸਕਦਾ। ਠੀਕ ਹੈ, ਜੇ ਆਪਣੇ ਘਰੇ ਰਾਸ਼ਨ ਨਹੀਂ ਹੈਗਾ ਤੇ। ਠੀਕ ਹੈ, ਜ਼ਰੂਰੀ ਨਹੀਂ ਇਹ ਪੱਠਿਆਂ ਤੇ ਘਰ ਦੀ ਨੀਰੇ ਤੇ ਇਹਦੇ 'ਚ ਪਾਲਣਾ ਹੋਵੇ ਤਾਂ ਬੰਦਾ ਘੁਮਾ ਕੇ ਵੀ ਪਾਲ ਸਕਦਾ। ਠੀਕ ਹੈ, ਤੇ ਬਸ ਇਹੀ ਗੱਲਾਂ ਸੀ ਅੱਜ ਦੀ ਵੀਡੀਓ 'ਚ ਤਾਂ, ਹੋਰ ਤੇ ਆਪਾਂ ਕੀ ਗੱਲਾਂ ਕਰਨੀਆਂ। ਬਸ ਉਹ ਭਰਾ ਕਹਿੰਦਾ ਠੀਕ ਆ, ਤੇ ਮੈਂ ਭਾਵੇਂ ਤੇਰੇ ਕੋਲ ਜਗ੍ਹਾ ਨਹੀਂ ਹੈਗੀ, ਦੋ ਖੁਰਲੀਆਂ ਆਪਾਂ ਉੱਥੇ ਹੀ ਲਿਆਵਾਂਗੇ, ਮੰਡੀ ਚੱਲਦੇ ਹਾਂ, ਨਾਲੇ ਦੋ ਖੁਰਲੀਆਂ ਚੱਕ ਲਿਆਵਾਂਗੇ। ਤੇ ਜਿੰਨੇ ਦੋ ਚਾਰ ਇੱਕ ਨਗ ਲਿਆ, ਜ਼ਿਆਦਾ ਲਿਆਏ ਨਾ, ਦੋ ਬੱਕਰੀ ਲਿਆਈਂ, ਬਸ ਇੱਕ ਵਾਰੀ ਸ਼ੁਰੂ ਕਰ ਲਾ। ਆਪਾਂ ਸੂਣ ਵਾਲੀਆਂ ਗੱਭਣਾਂ ਬੱਕਰੀਆਂ ਲਿਆਵਾਂਗੇ, ਨਾਲੇ ਘਰੇ ਸਵਾਈਂ, ਨਾਲੇ ਤੈਨੂੰ ਤੇਰੇ ਨਾਲ ਆ, ਠੀਕ ਹੈ, ਤੈਨੂੰ ਦੱਸੀ ਜਾਵਾਂਗੇ। ਤੇ ਅੱਗੇ ਤੇਰਾ ਚੰਗਾ ਲੱਗਾ ਤੇ ਅੱਗੇ ਜੁੜਿਆ ਰਹੀਂ, ਸ਼ੁਰੂ ਕਰਦੀਂ, ਹੋਰ ਬਣਾ ਲਈਂ। ਤੇ ਨਾ ਕਰਿਆ ਤੇ ਕੋਈ ਗੱਲ ਨਹੀਂ, ਦੋਵਾਂ ਨੂੰ ਕੋਈ ਫਰਕ ਨਹੀਂ ਪੈਂਦਾ, ਉਹ ਮੇਰੇ ਵਰਗਾ ਵੀ ਲੱਖ ਲੂਗਾ, ਕੋਈ ਗੱਲ ਨਹੀਂ। ਤੇ ਪਹਿਲੀ ਗੱਲ ਤਾਂ ਵੀਰੇ ਉਹਨੂੰ ਗੱਲ ਕੀ ਵੀ ਕਾਮਯਾਬ ਹੋਏਗਾ, ਡਰਨ ਵਾਲੀ ਗੱਲ ਨਹੀਂ, ਤੇਰੇ ਨਾਲ ਆ, ਜਿੱਥੇ ਕਹੇਂਗਾ ਉੱਥੇ ਖੜਾਂਗੇ। ਤੇ ਭਰਾ ਨੂੰ ਅੱਜ ਹੋਰ ਆਪਣੇ ਨੇ ਇੱਕ ਭਰਾ ਅੱਜ ਜੋੜਿਆ, ਤੇ ਡਰਨ ਵਾਲੀ ਗੱਲ ਨਹੀਂ ਹੁੰਦੀ। ਤੇ ਇਹ ਚੀਜ਼ਾਂ ਵੇਖ ਕੇ ਨਾ ਪਿੱਛੇ ਹਟਿਓ ਵੀ ਬੱਕਰੀ ਰੱਜਦੀ ਰੱਜਦੀ, ਸਾਰਾ ਕੁਛ ਰੱਜਦਾ। ਤੇ ਇਹ ਵੀਡੀਓ ਸੀ ਆਪਣੀ, ਤੇ ਆਪਣੇ ਨਗ ਨੇ, ਠੀਕ ਹੈ, ਉਹ ਪਰਮਾਤਮਾ ਮਿਹਰ ਕਰੇ। ਬਸ ਆਹ ਪੱਠੇ ਪਾਏ ਇਹਨਾਂ ਕਰੀ ਹਰਿਆ, ਠੀਕ ਹੈ, ਤੇ ਆਹ ਵੀ ਨਹੀਂ ਇਹਨਾਂ ਕੋਲ ਖਾਧਾ ਜਾਂਦਾ, ਹੋਰ ਇਹਨਾਂ ਨੇ ਕੀ ਖਾਣਾ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।